ਦਾ ਧਮਾਕੇ।
ਧਮਾਕਿਆ ਜਮਾ, ਨਵੇਂ ਸਾਲ ਤੇ ਆਫਰ ਹੀ ਆ ਇਹ। ਇਹਦੇ ਚ ਇੱਕ ਬਹੁਤ ਵੱਡਾ ਆਫਰ ਹੈਗਾ।
ਹਾਂਜੀ।
ਜਿਹੜੇ ਬੰਦੇ ਕੋਈ ਲੋਨ ਤੇ ਲੈਣਾ ਚਾਹੁੰਦੇ ਨਾ Trecter, ਇਹ ਕਰੇ ਕਰਾਏ ਚੱਲਦੇ ਲੋਨ 'ਚ ਦੇ ਦਾਂਗੇ Trecter ਬਾਈ ਦੀ ਨਿਗਾਹ ਮਾਰ।
ਹਾਂਜੀ, 445।
4.5 ਤੋਂ ਪਲੱਸ ਵਿਕਦਾ, 4,90,000 ਦਾ ਵਿਕਦਾ। 4,90,000 ਰੁਪਿਆ ਰੇਟ ਸੀ Trecter ਦਾ। ਅੱਜ ਇਹਦੇ ਡਿਸਕਾਊਂਟ ਹੈ, 4,45,000 ਰੁਪਿਆ ਰੇਟ ਕੀਤਾ ਹੈ।
ਠੀਕ ਹੈ।
ਇਹਦੇ 'ਚ ਵੀ ਡਿਸਕਾਊਂਟ ਕਰਾਂਗੇ, ਇਹ 'ਚੋਂ ਵੀ ਕਰਾਂਗੇ, ਪੂਰਾ ਕਰਾਂਗੇ।
ਇਹ ਚੋਂ ਵੀ ਮਾਨਤਾਨ ਹੋ ਜਾਊਗਾ।
ਇਹ 'ਚੋਂ ਵੀ ਕਰੂੰਗਾ, 1,20,000 ਦਾ Trecter ਦੇਊਂਗਾ।
ਲੈ ਵੀ 1 ਲੱਖ ਤੇ 20।
ਇਹ ਜਿਹੜਾ ਰੇਟ ਦੇਈ ਜਾਣਾ, ਇਹਦੇ 'ਚੋਂ ਕੋਈ ਮਾਨਤਾ ਜੈਸ ਨੋ ਹੀ ਆ।
ਯੈਸ ਜੈਸ ਨੋ ਹੀ ਆ।
ਠੀਕ ਹੈ, ਠੀਕ ਠਾਕ ਜੀ।
ਹੋਰ ਸਾਰੇ ਭਰਾ ਠੀਕ ਠਾਕ ਹੋ?
ਕਿੰਨੇ ਕੁ Trecter ਰੱਖਦੇ?
ਹੋਰ Trecter ਬਾਈ ਹੈਗੇ 8-10 ਅਜੇ।
8-10।
ਹਾਂ,
ਠੀਕ। ਤੇ ਵਧੀਆ ਉੱਚੇ ਕਿੰਨੇ ਸੁਣਾ ਦੇ
ਸਾਰੇ ਰਲਵੇਂ ਮਿਲਵੇਂ ਆ ਬਾਈ।
ਰਲਵੇਂ ਮਿਲਵੇਂ।
ਹਾਂ,
ਠੀਕ ਹੈ ਬਾਈ ਜੀ। ਪੰਜਾਬ ਨੰਬਰ ਕਿ ਹਰਿਆਣਾ ਬਾਈ ਜੀ?
ਪੰਜਾਬ ਵੀ ਹੈ, ਹਰਿਆਣਾ ਵੀ ਹੈ, ਸਾਰਾ ਕੁਝ ਹੀ ਆ।
ਠੀਕ ਹੈ। ਲੋਨ ਵਗੈਰਾ ਹੈਗਾ ਬਾਈ ਜੀ ਟਰੈਕਟਰ?
ਹਾਂ, ਸਾਰੀ ਸਹੂਲਤ ਲੋਨ ਵਾਲੀ ਹੈਗੀ ਆ ਬਾਈ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਬਾਈ ਆਪਣਾ 9417232636।
ਠੀਕ ਹੈ ਬਾਈ ਜੀ। ਤੇ ਕਰੀਏ ਗੱਲਬਾਤ ਬਾਈ ਜੀ।
ਇਹ ਤੋਂ ਆ ਜਾਓ ਪਹਿਲਾਂ।
ਐਸਰ ਤੋਂ ਸਟਾਰਟ ਕਰਦੇ ਆ ਪਹਿਲਾਂ।
ਠੀਕ ਹੈ ਜੀ।
ਇਹਦੇ ਚਾਰ ਚੁਫੇਰੇ ਗੇੜਾ ਦੇ ਲਓ।
ਲਓ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ।
ਐਸਰ 485 Trecter ਤੁਸੀਂ ਚੈੱਕ ਕਰ ਸਕਦੇ ਹੋ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਮੂਹਰਲੇ ਨਵੇਂ ਆ, ਮਗਰਲੇ ਹੈਗੇ 60 ਕੁ ਪੈਸੇ।
ਠੀਕ ਹੈ ਜੀ।
ਠੀਕ ਹੈ। ਪੰਜਾਬ ਨੰਬਰ ਦਾ Trecter ਆ, 2012 ਮਾਡਲ ਹੈ, 2,85,000 ਰੁਪਏ ਡਿਮਾਂਡ ਆ। ਇਹਦੇ 'ਚ ਇੱਕ ਬਹੁਤ ਵੱਡਾ ਆਫਰ ਹੈਗਾ।
ਹਾਂਜੀ।
ਜਿਹੜੇ ਬੰਦੇ ਕੋਈ ਲੋਨ ਤੇ ਲੈਣਾ ਚਾਹੁੰਦੇ ਨਾ Trecter, ਇਹ ਕਰੇ ਕਰਾਏ ਚੱਲਦੇ ਲੋਨ 'ਚ ਦੇ ਦਾਂਗੇ Trecter, ਚੱਲਦੇ ਲੋਨ 'ਚ ਦੇ ਦਾਂਗੇ।
ਹਾਂਜੀ, ਚੱਲਦੇ ਚਲਾਏ ਚ। ਠੀਕ ਹੈ ਬਾਈ ਜੀ। ਤੇ
ਇਹਦੀ ਇਹ ਹੈ ਪ੍ਰੋਬਲਮ, ਬੰਦੇ ਨੂੰ ਦਿੱਤਾ ਸੀਗਾ Trecter 2,60,000 ਰੁਪਏ ਦਾ, 2,60,000 ਦਾ, 2.25 ਲੱਖ ਦਾ ਲੋਨ ਹੋ ਗਿਆ।
ਠੀਕ ਹੈ ਜੀ।
ਖਰਚਾ ਕੱਟ ਕੇ ਬੈਂਕ ਵੱਲੋਂ 1,96,000 ਰੁਪਏ ਆਇਆ, ਬਾਕੀ ਬੰਦੇ ਤੋਂ ਪੇਮੈਂਟ ਨਹੀਂ ਬਣੀ।
ਠੀਕ ਹੈ ਜੀ।
65,000 ਮੇਰਾ ਤੇ 36,000 ਰੁਪਏ ਇਹਦੀ ਕਿਸ਼ਤ ਹੈ। ਇੱਕ 3 ਮਹੀਨਿਆਂ ਤੋਂ ਕਿਸ਼ਤ ਆਉਣੀ, 8 ਹੀ ਕਿਸ਼ਤ ਹੈ। ਜੇ ਕਿਸੇ ਵੀਰ ਨੇ ਲੈਣਾ, ਮੇਰੇ ਨਾਲ ਕੰਟੈਕਟ ਕਰ ਲਿਓ, ਚੱਲਦੀਆਂ ਕਿਸ਼ਤਾਂ 'ਚ Trecter ਦੇ ਦਾਂਗੇ। ਕੋਈ ਸਿਬਲਾਂ ਦਾ ਚੱਕਰ ਨਹੀਂ, ਝਾਂਜਟ, ਨਾਲ ਦੀ ਨਾਲ ਓਕੇ ਦੀ ਰਿਪੋਰਟ ਸਾਰਾ ਕੁਝ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ,
ਤੇ ਅਗਲਾ ਹੈਗਾ ਬਾਈ ਜੀ
ਕਿਤੇ ਮਾਰ ਕੈਮਰਾ, ਜਮਾ ਨਵਾਂ ਕੋਕਾ ਜੀ, ਕੋਕਾ ਜਮਾ।
ਕੋਕਾ ਪੀਸ। ਲਓ ਵੀ ਕੰਡੀਸ਼ਨ ਚੈੱਕ ਕਰ ਲਓ। ਤੇ ਮਾਡਲ ਹੈਗਾ ਬਾਈ ਜੀ ਇਹ?
2021 ਮਾਡਲ ਹੈ।
ਤੇ ਘੰਟੇ?
ਘੰਟੇ ਬਾਈ ਜੀ ਇਹ 1300 ਤੇ ਕੁਛ ਚੱਲਿਆਗਾ, ਮੀਟਰ ਵੀ ਤੁਸੀਂ ਚੈੱਕ ਕਰ ਲਓ।
ਠੀਕ ਆ ਬਾਈ ਜੀ।
ਹਾਂ ਬਾਈ,
ਚਲੋ ਵੀ ਬਾਕੀ ਚੈੱਕ ਕਰ ਲਓ, ਕੰਡੀਸ਼ਨ ਚੈੱਕ ਕਰ ਲਓ ਬਾਈ। ਮੀਟਰ ਚੱਲਿਆ ਹੋਇਆ ਦਿਖਾ ਦੂੰ ਤੁਹਾਨੂੰ ਬਾਈ।
ਨਵਾਂ Trecter ਆ ਬਾਈ ਜਮਾ, ਇਹ ਫਸਟ ਓਨਰ ਹੈ, ਫਤਿਹਾਬਾਦ ਦਾ ਨੰਬਰ ਹੈ ਇਹਦਾ।
ਠੀਕ ਆ ਬਾਈ। ਠੀਕ ਆ ਬਾਈ ਜੀ।
ਕਿਤੇ ਰੰਗ ਪੇਂਟ ਦਾ ਕਲਮ ਦਾ ਨਿਸ਼ਾਨ ਵੀ ਨਹੀਂ Trecter ਦੇ।
ਠੀਕ ਆ ਜੀ।
ਫਸਟ ਪਾਰਟੀ ਹੈ, XT ਦੇ ਵਿੱਚ ਆ ਗਿਆ।
ਠੀਕ ਆ ਜੀ।
ਜਿਹਨੇ ਵੀਰਾਂ ਨੂੰ ਪਤਾ, ਇਹਨੂੰ 855 ਦੇ ਇੰਜਨ ਵਾਲਾ ਕਹਿੰਦੇ ਆ।
ਠੀਕ ਆ ਜੀ। ਝੋਟਾ ਕਿਹੜਾ ਨੇ
ਝੋਟਾ, ਪੂਰਾ ਝੋਟਾ, 2021 ਮਾਡਲ ਹੈ, 6 ਲੱਖ ਤੇ 15,000 ਰੁਪਇਆ ਡਿਮਾਂਡ ਆ।
ਲਿਖਿਆ ਵੀ ਪਿਆ ਲਿਖਿਆ।
ਨਾਲ ਦੀ ਟਾਇਰ ਟੂਰ।
ਸਾਰਾ ਕੁਝ ਨਾਲ ਦਾ ਬਾਈ, ਕੁਝ ਵੀ ਨਹੀਂ ਬਦਲਿਆ।
ਠੀਕ ਆ ਬਾਈ ਜੀ।
ਹਾਂ, ਆਹ ਦੇਖ ਲਓ ਬਾਕੀ ਨੀਲਾ ਘੋੜਾ, HR 22, first owner, ਪਹਿਲੇ ਘਰ ਦਾ Trecter ਹੈ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਇਹ ਚੋਂ ਮਾਨਤਾਨ ਵੀ ਹੋ ਜੂ।
ਲੋਨ ਵਗੈਰਾ ਹੋ ਜਾਊ।
ਇਹਦੇ ਚੋਂ ਮਾਨਤਾਨ ਬਸ ਉਤਲਾ ਉਤਲਾ ਹੀ ਆ ਇਕੱਲਾ।
ਠੀਕ।
ਠੀਕ ਆ ਬਾਈ ਜੀ।
ਹਾਂ,
ਮੂਹਰੇ ਆ ਗਿਆ Johndeere 53 ਦਾ,
ਤੇ ਆ
ਹਾਂ, ਇਹਦੇ ਚਾਰ ਚੁਫੇਰੇ ਗੇੜਾ ਦੇ ਲਓ, ਵੇਖ ਲਓ, ਜਮਾ ਨਵਾਂ ਨਕੋਰ Trecter ਹੈ।
ਇਹਦੇ ਬਾਰੇ ਦੱਸੀ ਬਾਈ।
ਠੀਕ
ਕਾਲੇ ਢੱਡ ਵਾਲਾ
2011 ਮਾਡਲ ਹੈ, ਕਾਲੇ ਢਿੱਡ ਵਾਲਾ, 95 ਪੈਸੇ ਟਾਇਰ ਹੈ Trecter ਦੇ।
16 ਦੇ।
ਹਾਂ, 16 ਦੇ। ਇੱਕ ਨਾ ਇੱਥੇ ਪਰਲੇ ਰਿਮ ਤੇ ਆਖਣੀ ਇੱਧਰ ਮੈਂ ਤੁਹਾਨੂੰ ਦਿਖਾਉਣਾ ਹੈਗਾ। ਆਹ ਇੱਧਰ ਥੱਲੇ ਦੀ ਕੈਮਰਾ ਮਾਰ ਕੇ ਦਿਖਾ। ਆ ਜਿਹੜੀਆਂ ਕੰਪਨੀ ਵੱਲੋਂ ਸਟਿੱਕਰ ਆਉਂਦੇ ਹੁੰਦੇ ਨਾਲ ਲੱਗੇ ਪਏ ਆ ਹਜੇ।
ਠੀਕ ਆ ਬਾਈ ਜੀ।
ਠੀਕ ਹੈ, ਫੁੱਲ ਟੌਪ ਵਾਲਾ ਮਾਡਲ ਹੈ, ਖੁੱਲ ਮੇਸੇ ਵਾਲਾ, ਡਬਲ ਡਬਲ PTO ਦੇ ਵਿੱਚ।
ਚੈੱਕ ਕਰ ਲਓ ਬਾਈ ਜੀ। Double distributor.
Double distributor, ਹਾਂ, ਡਬਲ PTO, double distributor.
3 ਸਪੀਡ, 3 speed.
ਇਹ 3 ਸਪੀਡ ਦਾ 53 10 ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਹੁੰਦਾ ਹੀ 3 ਸਪੀਡ ਹੈ, ਇਹਦਾ ਜਮਾਂਦਰੂ ਜੰਮੇ 3 ਸਪੀਡ ਹੈਗਾ।
ਠੀਕ ਆ ਬਾਈ ਜੀ।
ਤੇ ਮਾਡਲ ਕਿੰਨੇ ਹੈਗਾ ਕਹਿੰਦੇ?
ਠੀਕ ਹੈ ਜੀ।
ਮਾਡਲ 2011, ਪੰਜਾਬ ਨੰਬਰ ਹੈ।
ਹਾਂਜੀ।
5 ਲੱਖ ਤੇ 15,000 ਰੁਪਏ ਡਿਮਾਂਡ ਹੈ, 4 ਲੱਖ ਤੇ 90,000 ਦਾ ਟਰੈਕਟਰ ਦੇਵਾਂਗੇ।
ਠੀਕ ਹੈ ਜੀ। ਠੀਕ,
4,90,000 ਦਾ ਟਰੈਕਟਰ ਮਿੱਤਰੋ ਬਣੂ।
ਇਹ ਬਹੁਤ ਵੱਡਾ ਆਫਰ ਹੈ,
ਠੀਕ ਹੈ ਜੀ।
ਠੀਕ ਹੈ ਜੀ।
ਇਹ ਸਕੀਮ ਹੈ। ਇਹ ਮੰਨ ਕੇ ਚੱਲੋ ਤੁਸੀਂ, ਇਹ ਸਮਝ ਲਓ ਵੀ ਇਹ ਨਵੇਂ ਸਾਲ ਤੇ ਆਫਰ ਹੀ ਹੈ ਇੱਕ ਤਰ੍ਹਾਂ ਦਾ।
ਆਫਰ ਹੀ ਹੈ।
ਧਮਾਕਾ।
ਇੱਕ ਆਫਰ ਆਪਾਂ ਹੋਰ ਦਿੰਨੇ ਅੱਗੇ ਤੇ ਮਾਰ ਗਿਆ।
ਲੈ ਬਾਈ ਜੀ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਸਾਈਡ ਗੇਅਰ ਆ ਗਿਆ ਬਾਈ ਜੀ, ਕਨੋਪੀ ਛੱਤ ਲੱਗੇ।
ਪਲੱਸ ਵਾਲਾ ਟਰੈਕਟਰ ਹੈ, 2009 ਮਾਡਲ ਹੈ, ਟਾਇਰ ਨਵੇਂ ਆ ਟਰੈਕਟਰ ਦੇ BKT ਦੇ, ਕਨੋਪੀ ਲੱਗੀ ਵੀ ਹੈ, 3 ਸਪੀਡ ਹੋ ਗਿਆ, ਡਬਲ ਡਿਸਟ੍ਰੀਬਿਊਟਰ ਹੋ ਗਿਆ, ਕੋਈ ਵੀ ਕਮੀ ਨਹੀਂ ਟਰੈਕਟਰ 'ਚ।
ਠੀਕ ਹੈ ਜੀ। ਠੀਕ ਆ ਬਾਈ ਜੀ।
ਬਠਿੰਡਾ ਨੰਬਰ ਹੈ,
ਓਨਰ?
ਓਨਰ ਫਸਟ ਜਾਂ ਸੈਕੰਡ।
ਠੀਕ ਹੈ ਜੀ।
ਠੀਕ ਹੈ, ਅੱਗੇ ਆ ਜਾ ਹੁਣ ਜਿਹੜਾ ਮੇਨ ਧਮਾਕੇ ਵਾਲੀ ਗੱਲ ਕਰਦੇ ਆ।
ਤੇ ਜਿੰਨਾ ਕੁ ਚੰਗਾ ਉਹਨਾਂ ਕੁ ਇੰਜਨ ਗੇਅਰ ਦਾ।
ਮੈਂ ਕਹਿਣਾ ਫੁੱਲ ਚੰਗਾ, ਵਾਹ ਕੇ ਲੈ ਜਾਓ ਯਾਰ, ਤਸੱਲੀ ਕਰ ਲਿਓ। 2009 ਮਾਡਲ ਆ, ਰੇਟ ਚੈੱਕ ਕਰ ਲੈ, ਇੱਥੇ ਨਿਗਾਹ ਮਾਰ।
445।
4.5 ਤੋਂ ਪਲੱਸ ਵਿਕਦਾ, 4,90,000 ਦਾ ਵਿਕਦਾ। 4,90,000 ਰੁਪਿਆ ਰੇਟ ਸੀ ਟਰੈਕਟਰ ਦਾ, ਅੱਜ ਇਹਦੇ ਡਿਸਕਾਊਂਟ ਹੈ, 4,45,000 ਰੁਪਿਆ ਰੇਟ ਕੀਤਾ, ਇਹਦੇ 'ਚ ਵੀ ਡਿਸਕਾਊਂਟ ਕਰਾਂਗੇ, ਇਹ 'ਚੋਂ ਵੀ ਕਰਾਂਗੇ, ਪੂਰਾ ਕਰਾਂਗੇ।
ਠੀਕ ਹੈ। ਇਹ ਚੋਂ ਵੀ ਮਾਨਤਾਨ ਹੋ ਜਾਊਗਾ। ਠੀਕ ਹੈ ਜੀ। ਦੱਸੋ ਬਾਈ ਜੀ।
ਇੱਕੋ ਹੀ ਰੇਟ ਲਾਸਟ 4.25 ਲੱਖ ਦਾ ਟਰੈਕਟਰ ਦੇਵਾਂਗੇ। ਆਫਰ ਹੈ, ਸਾਂਭ ਲਓ ਜੇ ਸਾਹਮਣੇ ਦਾ ਮੌਕਾ ਹੈ।
ਧਮਾਕਾ ਬਾਈ ਜੀ, ਲਾਸਟ ਨਵੇਂ ਸਾਲ ਵਾਲਾ।
ਇਹ ਜਿਹੜਾ ਰੇਟ ਦੇਈ ਜਾਂਦੇ ਇਦੋਂ ਮਹਿੰਗਾ ਪਈ ਜਾਂਦਾ, ਇਸ ਰੇਟ 'ਚ ਟਰੈਕਟਰ ਆਪਾਂ ਨੂੰ ਪਈ ਜਾਂਦਾ ਆ, ਇਹ 'ਚ ਕੋਈ ਦੋ ਰਾਏ ਨਹੀਂ।
ਠੀਕ ਹੈ ਜੀ।
ਇਹ ਨਵੇਂ ਸਾਲ ਦਾ ਇੱਕ ਆਫਰ ਹੀ ਹੈਗਾ।
ਠੀਕ ਹੈ ਜੀ। ਤੇ ਅਗਲਾ ਜੀ?
ਹਾਂਜੀ, ਅਗਲਾ 1992 ਮਾਡਲ, ਟਾਇਰ ਇਹਦੇ ਚਾਰੇ ਨਵੇਂ ਆ,
ਆਹਾ,
ਠੀਕ ਹੈ ਜੀ।
ਬਠਿੰਡਾ ਨੰਬਰ ਆ, ਫਸਟ ਓਨਰ ਹੀ ਇਹ ਹੈ ਟਰੈਕਟਰ, ਖੋਟੇ ਪੈਸੇ ਦੀ ਕਮੀ ਨਹੀਂ ਜੇ ਕਿਸੇ ਵੀਰ ਨੇ ਚਲਾਉਣਾ ਹੈ ਥੋੜੇ ਕੰਮਾਂ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਕੁੱਲ 1,28,000 ਰੁਪਿਆ ਦੀ ਕੀਮਤ ਹੈ।
ਠੀਕ ਹੈ ਜੀ।
ਕੁੱਲੀ
ਇਹਨੂੰ ਵੀ ਅੱਜ 12,000 ਦਾ ਡਿਸਕਾਊਂਟ ਦਿੱਤਾ, ਇਹਦੇ ਚੋਂ ਵੀ ਕਰਾਂਗੇ,
ਠੀਕ ਹੈ ਜੀ।
ਇਹ ਤੋਂ ਵੀ ਉਹ
ਇਹ ਚੋਂ ਵੀ ਕਰੂੰਗਾ, 1,20,000 ਦਾ ਟਰੈਕਟਰ ਦੇਊਂਗਾ।
ਲੈ ਵੀ 1 ਲੱਖ ਤੇ 20।
20 ਦਾ।
ਇਹ ਜਿਹੜਾ ਰੇਟ ਦੇਈ ਜਾਂਦਾ ਇਹਦੇ ਚੋਂ ਕੋਈ ਮਾਨਤਾ ਯੈਸ ਨੋ ਹੀ ਆ।
ਯੈਸ ਯੈਸ ਨੋ ਹੀ ਆ। ਠੀਕ ਹੈ ਜੀ।
ਹਾਂ, ਅੱਗੇ ਆ ਜੋ 16 ਮਾਡਲ ਟਰੈਕਟਰ ਹੈ, 4,38,000 ਰੁਪਏ ਡਿਮਾਂਡ ਹੈ, ਜਿਹਦੀ ਕਿ ਡਿਮਾਂਡ ਹੁੰਦੀ ਸੀ 4,75,000।
ਤੇ ਅਗਲਾ ਜੀ? ਠੀਕ ਹੈ ਜੀ।
ਠੀਕ ਹੈ, ਚਾਰੇ ਟਾਇਰ ਨਵੇਂ ਆ, ਫੁੱਲ ਟੌਪ ਵਾਲਾ ਮਾਡਲ ਹੈ, ਖੋਟੇ ਪੈਸੇ ਦੀ ਕਮੀ ਨਹੀਂ, ਰੰਗ ਪੇਂਟ ਦੀ ਗਾਰੰਟੀ ਹੈ ਯਾਰ।
ਠੀਕ ਹੈ ਜੀ। ਰੰਗ ਪੇਂਟ ਜੀ? ਠੀਕ ਹੈ ਜੀ।
ਠੀਕ ਹੈ, 4,38,000 ਰੁਪਿਆ ਡਿਮਾਂਡ ਹੈ, ਇਹ ਤੋਂ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਅੱਗੇ ਆ ਰਿਹਾ 855।
800।
ਹਾਂ,
ਚਲੋ ਬਾਈ ਜੀ,
ਇਹਦੇ ਬਾਰੇ ਦੱਸੀ ਮੈਨੂੰ।
ਇਹਦੇ ਮਾਰੋ ਕੈਮਰਾ, 2021 ਮਾਡਲ, 16 ਦੇ ਟਾਇਰਾਂ ਦੇ ਵਿੱਚ 3 ਸਪੀਡ ਟਰੈਕਟਰ ਹੈ, ਜਮਾ
5 ਸਟਾਰ ਚ ਆ ਗਿਆ।
ਦੇਗੀ ਤੁੱਲਿਆ।
ਯਾਰ ਦੇਗੀ ਟੌਪ ਆ ਗਿਆ, ਜਦੋਂ ਟੌਪ ਚ ਆ ਗਿਆ ਉਹ 'ਚ ਸਾਰਾ ਕੁਝ ਹੀ ਆ ਜਾਂਦਾ।
ਠੀਕ
ਠੀਕ ਹੈ ਜੀ।
ਠੀਕ ਹੈ, ਸਾਰਾ ਕੁਝ ਨਾਲ ਦਾ, 878 79 ਘੰਟੇ ਚੱਲਿਆ ਹੋਇਆ ਫੁੱਲ, ਸਾਰਾ ਕੁਝ ਨਾਲ ਦਾ, ਓਰੀਜਨਲ ਹੈ, ਕਿਤੇ ਰੰਗ ਪੇਂਟ ਦਾ ਨਿਸ਼ਾਨ ਨਹੀਂ, ਕਲਮ ਨਹੀਂ ਲੱਗੀ ਟਰੈਕਟਰ ਨੂੰ।
ਠੀਕ ਹੈ ਜੀ। ਫਸਟ ਪਾਰਟ। ਠੀਕ ਹੈ। ਤੇ ਡਿਮਾਂਡ ਜੀ?
ਡਿਮਾਂਡ ਕੁੱਲ 7,05,000 ਰੁਪਿਆ।
ਜੇ ਮੰਡੀ 'ਚ ਪਤਾ ਕਰਨ ਜਾਓ ਬਾਈ ਜੀ?
ਮੰਡੀ 'ਚ ਪਤਾ ਕਰਨ ਜਾਓ ਵੀਰੇ, 7,60,000 ਰੁਪਿਆ ਡਿਮਾਂਡ ਹੋਊਗੀ, ਇੱਕ ਦਾਅਵਾ ਹੈਗਾ ਇਸ ਗੱਲ ਦਾ। ਇਸ ਰੇਟ 'ਚ ਦਿੰਦਾ ਨਹੀਂ ਜਿਹੜਾ ਰੇਟ ਆਪਾਂ ਲਿਖਿਆ।
ਠੀਕ ਹੈ ਜੀ।
6,90,000 ਰੁਪਏ ਦਾ ਟਰੈਕਟਰ ਦੇਵਾਂਗੇ।
ਲੈ ਵੀ 6 ਲੱਖ ਤੇ 90,000 ਦਾ ਧਮਾਕੇ।
ਧਮਾਕਿਆ ਜਮਾ, ਨਵੇਂ ਸਾਲ ਤੇ ਆਫਰ ਹੀ ਆ ਇਹ।
ਤੇ ਅਗਲਾ ਜੀ?
ਅੱਗੇ ਆ ਜਾ ਝੋਟਾ 911, ਹਾਂ, 99 ਮਾਡਲ ਹੈ, 2,16,000 ਰੁਪਏ ਡਿਮਾਂਡ ਆ।
911 ਸਿੱਧੂ ਮੂਸੇਵਾਲੇ ਦੀ ਪਹਿਲੀ ਪਸੰਦ।
ਮੂਹਰਲਾ ਟਾਇਰ 90 ਪੈਸੇ ਆ, ਮਗਰਲੇ ਅੱਧੇ ਆ।
ਠੀਕ ਹੈ ਜੀ।
ਕੱਲੀ ਟੈਂਕੀ ਪੇਂਟ ਹੋਈ ਹੈ, ਬਾਕੀ ਕਿਤੇ ਰੰਗ ਦੀ ਕਲਮ ਨਹੀਂ ਲੱਗੀ ਟਰੈਕਟਰ ਦੇ, ਸਾਰਾ ਕੁਝ ਨਾਲ ਦਾ ਜਿਵੇਂ ਹੈਗਾਗਾ।
ਠੀਕ ਹੈ ਜੀ। ਠੀਕ ਹੈ ਜੀ।
ਕੰਮ ਟਰੈਕਟਰ ਤੋਂ ਲੈਣਾ ਕਿ ਮਾਡਲ ਬਹੁਤ ਪੁਰਾਣਾ, 24-25 ਸਾਲ ਪੁਰਾਣਾ ਹੋ ਗਿਆ, ਪਰ ਟਰੈਕਟਰ ਆਪਦੀ ਪੂਰਾ ਚੰਗਾ ਹੈਗਾ।
ਠੀਕ ਹੈ ਜੀ।
ਵੇਖ ਲਓ, ਕੈਮਰਾ ਮਾਰ।
ਲਓ ਬਈ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ।
2 ਲੱਖ ਤੇ 16,000 ਰੁਪਏ ਡਿਮਾਂਡ ਹੈ, 1 ਲੱਖ ਤੇ 95,000 ਦਾ ਦੇਵਾਂਗੇ।
ਪੂਰਾ ਕੋਕਾ ਪੀਸ। ਲਓ ਵੀ 1 ਲੱਖ ਤੇ 95,000 ਦਾ।
ਇਹ ਵੀ ਆਫਰ ਹੈ। 1 ਲੱਖ 90,000 ਦਾ ਦੇ ਦਾਂਗੇ ਯਾਰ।
ਲਓ ਵੀ 1 ਲੱਖ ਤੇ 90,000 ਦਾ।
ਹਾਂ। ਅੱਗੇ ਆ ਜਾ 475, ਡਬਲ ਕਲੱਚ ਦਾ ਟਰੈਕਟਰ, 80 85 ਪੈਸੇ ਟਾਇਰ ਆ ਚਾਰੇ ਟਰੈਕਟਰ ਤੇ, ਪੰਜਾਬ ਨੰਬਰ ਦਾ।
ਤੇ ਅਗਲਾ ਜੀ?
ਨਿਗਾਹ ਮਾਰ ਲਾ 400।
ਠੀਕ ਹੈ ਜੀ। ਲਓ ਵੀ ਚੈੱਕ ਕਰ ਲਓ, ਕੰਡੀਸ਼ਨ ਪੂਰੀ ਸਾਫ ਹੀ ਹੈਗੀ ਤੇ 2000 ਮਾਡਲ ਹੈਗਾ। ਤੇ ਰੰਗ ਪੇਂਟ ਬਾਈ?
ਰੰਗ ਪੇਂਟ ਬਾਈ ਰਿਮਾਂ ਦੇ ਤੇ ਥੱਲੇ ਪੇਟੀ ਤੇ ਵੱਜਿਆ, ਆਪਾਂ ਦੱਸ ਕੇ ਦਿੰਨੇ ਜਿਹੜੀ ਗੱਲ।
ਠੀਕ ਹੈ ਜੀ।
ਹਲਕੀ ਫੁਲਕੀ ਟਚਿੰਗ ਹੋਈ ਵੀ ਆ।
ਠੀਕ ਹੈ ਜੀ।
2 ਲੱਖ ਤੇ 40,000 ਰੁਪਏ ਡਿਮਾਂਡ ਆ, 2 ਲੱਖ ਤੇ 20,000 ਦਾ ਟਰੈਕਟਰ ਦੇਣਾ।
ਲੈ ਵੀ 2 ਲੱਖ ਤੇ 20,000 ਦਾ।
ਹਾਂ।
ਤੇ ਅਗਲਾ ਜੀ?
ਅਗਲਾ 265 ਹੈ, 1997 ਮਾਡਲ ਹੈ, ਚਾਰੇ ਟਾਇਰ ਜਮਾ ਤਾਜ਼ੇ ਆ, ਇੱਧਰ ਤਾਂ ਹਜੇ ਲਈਆਂ ਵੀ ਨਹੀਂ ਇਹਦੀਆਂ।
ਠੀਕ ਹੈ ਜੀ। ਪਵਾਈ ਆ ਗਏ।
ਮੁੜ ਮਣੀਆਂ। ਹਾਂ।
ਠੀਕ ਹੈ ਜੀ।
ਹਰਿਆਣਾ ਨੰਬਰ ਟਰੈਕਟਰ ਹੈ, ਪੂਰਾ ਬਹੁਤ ਵਧੀਆ ਟਰੈਕਟਰ ਹੈਗਾ।
ਠੀਕ ਹੈ ਜੀ। ਇੰਜਨ ਗੇਅਰ?
ਇੰਜਨ ਗੇਅਰ ਦਾ ਫੁੱਲ ਚੰਗਾ ਹੈ।
ਠੀਕ ਹੈ ਜੀ।
ਤਸੱਲੀ ਹੈ, ਵਾਹ ਕੇ ਲੈ ਜਾਓ।
ਤੇ ਡਿਮਾਂਡ ਜੀ?
ਡਿਮਾਂਡ ਵੇਖ ਲਾ, ਮਾਰ ਲੈ ਨਿਗਾਹ, ਕੁੱਲ 1,65,000 ਰੁਪਿਆ।
ਲਓ ਵੀ 1 ਲੱਖ ਤੇ 65,000।
ਇੰਨੇ ਦਾ ਮਿਲਦਾ ਨਹੀਂ ਜਿੰਨੀ ਆਪਾਂ ਡਿਮਾਂਡ ਦੱਸੀ ਜਾਂਦੇ ਤੇ 1.5 ਲੱਖ ਦਾ ਟਰੈਕਟਰ ਦੇ ਦਿਆਂਗੇ ਆਪਾਂ।
ਠੀਕ ਆ। ਇਹ ਵੀ 1.5 ਲੱਖ ਰੁਪਏ ਦਾ।
ਹਾਂ,
ਕੰਡੀਸ਼ਨ ਚੈੱਕ ਕਰ ਲਓ ਵੀ ਪੂਰਾ ਕੋਕਾ ਪੀਸ ਹੈ, ਟਾਇਰਾਂ ਦੀ ਤਾਂ ਕਹਿੰਦੀ ਲੋੜ ਹੀ ਨਹੀਂ।
ਟਾਇਰ ਨਵੇਂ ਆ ਜਮਾ।
ਠੀਕ ਹੈ ਜੀ।
ਇਹਦਾ ਇਹਨਾਂ ਦਾ ਰੇਟ ਤਾਂ ਕਦੇ ਵੀ ਨਹੀਂ ਘਟਦਾ, ਇਹਦਾ ਰੇਟ ਹੁਣ ਨਵੇਂ ਸਾਲ ਤੇ ਹੋਰ ਵਾਧੂ।
ਹਾਂ ਜੀ।
ਨਵੇਂ ਟਰੈਕਟਰਾਂ ਦਾ ਰੇਟ ਵੀ ਵਾਧੂ।
ਠੀਕ ਹੈ, ਕੰਪਨੀ ਵਾਲੇ ਵਧੀਆ ਵਾਲੇ ਟਾਇਰ ਨੇਗੇ ਸੀਏਟ ਦੇ।
ਸੀਏਟ ਦੇ ਆ, ਕੋਈ ਕੰਪਨੀ ਚ ਦੇਸੀ ਨਹੀਂ ਹੈਗੇ।
ਹਾਂ ਜੀ।
ਹਾਂ ਬਾਈ।
ਠੀਕ ਹੈ ਬਾਈ ਜੀ। ਤੇ ਕੰਟੈਕਟ ਨੰਬਰ ਇੱਕ ਵਾਰ?
ਇਸ ਤੋਂ ਇਲਾਵਾ ਬਾਈ ਕਿੰਨੇ ਕੁ ਟਰੈਕਟਰ ਹੋਰ ਹੋਣਗੇ?
ਹੋਰ ਵੀ ਆਪਣੇ ਕੋਲੇ ਵੀਰੇ ਸਟਾਕ ਅਗਲੇ ਹਫਤੇ ਹੋਰ ਵਾਧੂਗਾ।
ਠੀਕ ਹੈ ਜੀ।
ਹਾਂ, ਕੁਛ ਘਰੇ ਖੜਾ ਟਰੈਕਟਰ ਲੈ ਕੇ ਨਹੀਂ ਆਉਂਦੇ ਹੈਗੇ, ਮੰਦਾ ਜਿਹਾ ਚੱਲੀ ਜਾਂਦਾ ਸੀਗਾ।
ਠੀਕ ਹੈ ਬਾਈ।
ਹਾਂ ਬਾਈ।
ਕੰਟੈਕਟ ਨੰਬਰ ਦੱਸ ਦਿਓ ਬਾਈ।
ਕੰਟੈਕਟ ਨੰਬਰ ਬਾਈ ਆਪਣਾ 9417232636।
ਠੀਕ ਹੈ ਬਾਈ ਜੀ। ਠੀਕ ਹੈ ਬਾਈ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਬਾਈ ਤੁਹਾਡਾ।
ਲਓ ਵੀ ਮਿੱਤਰੋ ਜੇ
ਤੇ ਲਓ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।